ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਤੇ ਬੀਜੇਪੀ ਦੇ ਵਿਚਕਾਰ ਹੋ ਸਕਦਾ ਹੈ ਬਹੁਤ ਹੀ ਵੱਡਾ ਟਕਰਾਅ।
ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਲੈਂਡ ਪੂਲਿੰਗ ਬਿੱਲ ਦੇ ਖਿਲਾਫ ਕਿਸਾਨਾਂ ਤੇ ਮਜ਼ਦੂਰਾਂ ਦੀ ਖਾਤਰ ਹਿੱਕ ਡਾਹ ਕੇ ਗੋਲੀਆਂ ਖਾਣ ਨੂੰ ਤਿਆਰ ਨੇ ਬੀਜੇਪੀ ਦੇ ਵਰਕਰ ਤੇ ਆਗੂ।
ਸਾਡੀ ਛਾਤੀ ਦੇ ਉੱਤੋਂ ਇਹ ਲੰਘਣਗੇ ਤੇ ਫਿਰ ਇਹ ਜ਼ਮੀਨ ਜੱਟ ਦੀ ਐਕਵਾਇਰ ਕਰਨਗੇ। ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਔਰ ਕਿਸਾਨ ਦੇ ਨਾਲ ਕੋਈ 1% ਵੀ ਧੱਕਾ ਕਰਨਗੇ ਤੇ ਉਸ ਦਾ ਜਵਾਬ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਦੇਵਾਂਗੇ।
ਬੀਜੇਪੀ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਦੀ ਦਲੇਰੀ ਦੇਖੋ, ਅਣਖ ਤੇ ਗੈਰਤ ਦੇਖੋ, ਪਹੁੰਚ ਗਏ ਉਸ ਜਗ੍ਹਾ ਤੇ, ਉਸ ਜ਼ਮੀਨ ਦੇ ਉੱਤੇ ਬੈਠ ਗਏ ਚੌਕੜਾ ਮਾਰ ਕੇ, ਜਿਹੜੀ ਜ਼ਮੀਨ ਹੁਣ ਸਰਕਾਰ ਅਕਵਾਇਰ ਕਰਨ ਨੂੰ ਤਿਆਰ ਬੈਠੀ ਹੈ, ਜਿਹੜੀ ਜ਼ਮੀਨ ਸਰਕਾਰ ਨੇ ਖੋਹ ਲੈਣੀ ਹੈ ਕਿਸਾਨਾਂ ਤੋਂ, ਉੱਥੇ ਡਟ ਗਈ ਹੈ ਬੀਜੇਪੀ। ਖੋਲ੍ਹਤਾ ਹੈ ਮੋਰਚਾ ਬੀਜੇਪੀ ਨੇ ਔਰ ਹਿੱਕ ਡਾਹ ਕੇ ਡਟ ਗਏ ਨੇ ਹੀਰਾ ਵਾਲੀਆ।
3 ਸਾਲ ਵਾਸਤੇ 30-30 ਹਜ਼ਾਰ ਰੁਪਈਆ ਸਾਲਾਨਾ 1 ਏਕੜ ਦਾ ਕਿਸਾਨ ਨੂੰ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਉਹ ਵੀ ਬੰਦ।
160 ਏਕੜ ਜ਼ਮੀਨ ਐਕਵਾਇਰ ਹੋਣ ਤੋਂ ਬਾਅਦ ਕੀ ਬਣੇਗਾ ਹਜ਼ਾਰਾਂ ਕਿਸਾਨਾਂ ਤੇ ਮਜ਼ਦੂਰਾਂ ਦਾ? ਕੀ ਹੋਏਗਾ ਉਹਨਾਂ ਦੇ ਬੱਚਿਆਂ ਦਾ ਭਵਿੱਖ? ਕਿਵੇਂ ਹੋਏਗਾ ਘਰ ਦਾ ਗੁਜ਼ਾਰਾ? ਜ਼ਮੀਨਾਂ ਦੇ ਮਾਲਕਾਂ ਦਾ ਕੀ ਕਸੂਰ ਹੈ? ਕੀ ਹੋ ਜਾਣਗੇ ਕਿਸਾਨ ਬੇਜ਼ਮੀਨੇ ਤੇ ਕਈ ਬੇਘਰ? ਬੀਜੇਪੀ ਨੇ ਖੋਲ੍ਹਿਆ ਕਿਸਾਨਾਂ ਲਈ ਮੋਰਚਾ, ਨਹੀਂ ਹੋਣ ਦਿਆਂਗੇ ਕੋਈ ਵੀ ਸਰਕਾਰੀ ਜ਼ਬਰ ਜ਼ੁਲਮ ਤੇ ਧੱਕਾ। ਪੰਜਾਬ ਸਰਕਾਰ ਦੇ ਲੈਂਡ ਪੂਲਿੰਗ ਬਿੱਲ ਦੇ ਖਿਲਾਫ ਬੀਜੇਪੀ ਆਗੂਆਂ, ਕਿਸਾਨਾਂ ਤੇ ਮਜ਼ਦੂਰਾਂ ਨੇ ਸਰਕਾਰ ਖਿਲਾਫ ਛੇੜਿਆ ਐਲਾਨੀ ਜੰਗ। ਬਟਾਲਾ ਦੇ ਬੀਜੇਪੀ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਨੇ ਗਰਜਦੇ ਹੋਏ ਕਿਹਾ, ਕਿਸਾਨਾਂ ਤੇ ਮਜ਼ਦੂਰਾਂ ਨਾਲ ਹਿੱਕ ਤਾਣ ਕੇ ਖੜੇ ਹਾਂ, ਸਰਕਾਰ ਦੇ ਸਾਰੇ ਵਾਰ ਆਪਣੀਆਂ ਛਾਤੀਆਂ ਤੇ ਝੱਲਾਂਗੇ। ਕਿਸਾਨਾਂ ਤੇ ਮਜ਼ਦੂਰਾਂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿਆਂਗੇ। ਕਿਸਾਨਾਂ ਖਾਤਰ ਬੀਜੇਪੀ ਹਰ ਸ਼ਹਾਦਤ ਦੇਣ ਨੂੰ ਤਿਆਰ ਹੈ। ਬਟਾਲਾ ਦੇ ਨਜ਼ਦੀਕ ਪਿੰਡ ਸ਼ਾਹਬਾਦ ਦੇ ਆਸ-ਪਾਸ 160 ਏਕੜ ਜ਼ਮੀਨ ਸਰਕਾਰ ਲੈਂਡ ਪੂਲਿੰਗ ਸਕੀਮ 'ਚ ਲਿਆ ਰਹੀ ਹੈ, ਜਿਸ ਦਾ ਸਖਤ ਵਿਰੋਧ ਕਿਸਾਨ, ਮਜ਼ਦੂਰਾਂ ਤੇ ਬੀਜੇਪੀ ਨੇ ਜ਼ੋਰਦਾਰ ਧਰਨਾ ਪ੍ਰਦਰਸ਼ਨ ਕਰਕੇ ਕੀਤਾ। ਇਸ ਮੌਕੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਬੀਜੇਪੀ ਦੇ ਵਰਕਰ ਸ਼ਾਮਿਲ ਹੋਏ। ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਤੇ ਆਓ ਸੁਣਦੇ ਹਾਂ ਕੀ ਕਿਹਾ ਹੀਰਾ ਵਾਲੀਆ ਤੇ ਕਿਸਾਨ ਆਗੂਆਂ ਨੇ।
ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਵੱਲੋਂ ਲਗਭਗ ਪਿਛਲੇ ਕਾਫੀ ਦਿਨਾਂ ਤੋਂ ਜੋ ਆਮ ਆਦਮੀ ਪਾਰਟੀ ਪੰਜਾਬ ਦੇ ਕਿਸਾਨ ਨੂੰ ਮਾਰਨ ਦੇ ਲਈ ਤੁਲ ਗਈ ਹੈ, ਹਰਗਿਜ਼ ਨਹੀਂ ਹੋਣ ਦੇਵਾਂਗੇ। ਭਾਰਤੀ ਜਨਤਾ ਪਾਰਟੀ ਪ੍ਰਦੇਸ਼ ਵੱਲੋਂ ਜੋ ਆਦੇਸ਼ ਆਏ ਹਨ ਅੱਜ ਜ਼ਿਲ੍ਹਾ ਵਾਈਜ਼ ਉਹਨਾਂ ਥਾਵਾਂ ਤੇ ਜਿੱਥੇ ਬਟਾਲਾ ਦੀ ਜ਼ਮੀਨ ਅਕਵਾਇਰ ਕੀਤੀ ਹੈ 160 ਏਕੜ ਇਸ ਅੰਨ੍ਹੀ ਤੇ ਬੋਲੀ ਸਰਕਾਰ ਨੇ, ਉਸ ਦੇ ਖਿਲਾਫ ਅੱਜ ਰੋਸ ਪ੍ਰਦਰਸ਼ਨ ਵਜੋਂ ਅੱਜ ਅਸੀਂ ਧਰਨਾ ਲਾਇਆ ਸੀ। ਉਸ ਧਰਨੇ ਦੇ ਵਿੱਚ ਸਖਤ ਲਫ਼ਜ਼ਾਂ ਦੇ ਵਿੱਚ ਮਾਨ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਅਸੀਂ ਆਪਣੇ ਪੰਜਾਬ ਦੇ ਕਿਸੇ ਕਿਸਾਨ ਦਾ ਰੱਤੀ ਭਰ ਵੀ ਨੁਕਸਾਨ ਨਹੀਂ ਹੋਣ ਦੇਵਾਂਗੇ। ਜੋ ਇਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਹ ਗਲਤ ਪਾਲਿਸੀ ਦੇ ਤਹਿਤ ਕਿਸਾਨ ਦੀ ਜ਼ਮੀਨ ਅਕਵਾਇਰ ਕਰ ਰਹੇ ਹਨ। ਉਸ ਦੇ ਨਾਲ ਇਕੱਲਾ ਕਿਸਾਨ ਹੀ ਨਹੀਂ ਮਰਦਾ, ਉਸ ਦੇ ਨਾਲ ਬਹੁਤ ਵੱਡੇ ਰੁਜ਼ਗਾਰ ਮਰਦੇ ਨੇ। ਡੇਅਰੀ ਫਾਰਮ, ਮੱਛੀ ਪਾਲਣ, ਪੋਲਟਰੀ ਫਾਰਮ ਔਰ ਉਹ ਕੰਮ ਕਰਨ ਵਾਲੇ ਕਾਮੇ ਜਿਹੜੀ ਆਪਣੀ ਰੋਜੀ ਰੋਟੀ ਉਸ ਪੈਲੀ ਤੋਂ ਕਮਾਉਂਦੇ ਨੇ, ਉਹ ਕਿੱਥੇ ਜਾਣਗੇ? ਅੱਜ ਤੱਕ ਲੈਂਡ ਪੂਲਿੰਗ ਦੇ ਤਹਿਤ ਜ਼ਮੀਨਾਂ ਜੋ ਅਕਵਾਇਰ ਹੁੰਦੀਆਂ ਹੋਈਆਂ ਕਿਸਾਨਾਂ ਦੀਆਂ, ਉਹ ਹੱਸ ਕੇ ਸਰਕਾਰ ਦੇ ਨਾਲ ਮਿਲ ਕੇ ਜ਼ਮੀਨ ਦਾ ਉਹਨਾਂ ਨੂੰ ਮੁਆਵਜ਼ਾ ਮਿਲਦਾ ਸੀ, ਚੈੱਕ ਮਿਲਦੇ ਸੀ, ਬਣਦੀ ਰਕਮ ਮਿਲਦੀ ਸੀ ਔਰ ਉਹ ਇਸ ਚੀਜ਼ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਸਨ ਕਿ ਕੋਈ ਸਰਕਾਰੀ ਕੰਮ, ਕੋਈ ਸਰਕਾਰੀ ਸੜਕ ਜਾਂ ਕੋਈ ਸੈਂਟਰ ਗੌਰਮੈਂਟ ਦੀ ਕੋਈ ਚੀਜ਼ ਆਈ ਆ, ਅਸੀਂ ਜ਼ਮੀਨ ਦੇਣ ਨੂੰ ਤਿਆਰ ਆ, ਕਿਉਂਕਿ ਉਸ ਦਾ ਮੁਆਵਜ਼ਾ ਪ੍ਰੋਪਰ ਮਿਲਦਾ ਸੀ। ਪਰ ਅੱਜ ਕੀ ਆ? ਅੱਜ ਕੋਈ ਵੀ ਮੁਆਵਜ਼ਾ ਨਹੀਂ। 3 ਸਾਲ ਵਾਸਤੇ 30-30 ਹਜ਼ਾਰ ਰੁਪਈਆ ਸਾਲਾਨਾ 1 ਏਕੜ ਦਾ ਕਿਸਾਨ ਨੂੰ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਉਹ ਵੀ ਬੰਦ। ਇਹ ਪਾਲਿਸੀ ਪਤਾ ਨਹੀਂ ਕਿੰਨੇ ਸਾਲ ਬਾਅਦ ਲਾਗੂ ਹੋਣੀ ਆ। ਜੱਟ ਸਿਰਫ ਆਪਣੀ ਜ਼ਮੀਨ ਦੇ ਵਿੱਚ ਘਾਹ ਉੱਗਿਆ ਵੇਖੇਗਾ, ਕਦੋਂ ਪਾਲਿਸੀ ਲਾਗੂ ਹੋਣੀ, ਉਹ ਨਿਹੱਥਾ ਹੋ ਕੇ ਬਹਿ ਜਾਏਗਾ ਔਰ 30,000 ਰੁਪਈਆ ਵੀ 3 ਸਾਲ ਬਾਅਦ ਬੰਦ ਹੋ ਜਾਏਗਾ। ਖਸਰਾ ਨੰਬਰ ਜਾਰੀ ਕਰ ਦਿੱਤੇ ਗਏ ਨੇ ਔਰ ਕੋਈ ਪੈਸਾ ਨਹੀਂ। 1 ਏਕੜ ਮਗਰ 2 ਕਨਾਲ ਜ਼ਮੀਨ 3 ਸਾਲ ਬਾਅਦ ਉਹ ਕਿਸ ਨੁੱਕਰ ਤੋਂ ਦਿੰਦੇ ਹਨ, ਕਿੱਥੋਂ ਦਿੰਦੇ ਹਨ ਔਰ ਕਿਸ ਸਾਈਡ ਤੋਂ ਦਿੰਦੇ ਹਨ, ਕੋਈ ਪਤਾ ਨਹੀਂ। ਸਰਕਾਰ ਕੋਈ ਹਾਤਮਤਾਈ ਹੈ, ਨਾਦਰਸ਼ਾਹੀ ਹੁਕਮ ਜਾਰੀ ਕਰਤਾ ਤੇ ਕਿਸੇ ਨੂੰ ਜਿਹਨੂੰ ਮਰਜ਼ੀ ਰੋਜੀ ਰੋਟੀ ਖੋਹ ਕੇ ਕੰਗਾਲ ਕਰ ਦੇਣਗੇ, ਮਾਰ ਦੇਣਗੇ ਪੰਜਾਬ ਦੇ ਅੰਦਰ? ਹਰਗਿਜ਼ ਨਹੀਂ ਭਾਰਤੀ ਜਨਤਾ ਪਾਰਟੀ ਹੋਣ ਦੇਗੀ। ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਆਪਣੀ ਛਾਤੀ ਦੇ ਉੱਤੋਂ, ਸਾਡੀ ਛਾਤੀ ਦੇ ਉੱਤੋਂ ਇਹ ਲੰਘਣਗੇ ਤੇ ਫਿਰ ਇਹ ਜ਼ਮੀਨ ਜੱਟ ਦੀ ਐਕਵਾਇਰ ਕਰਨਗੇ। ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਔਰ ਕਿਸਾਨ ਦੇ ਨਾਲ ਕੋਈ 1% ਵੀ ਧੱਕਾ ਕਰਨਗੇ ਤੇ ਉਸ ਦਾ ਜਵਾਬ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਦੇਵਾਂਗੇ।
ਗੁਰਜਿੰਦਰ ਸਿੰਘ। ਲੈਂਡ ਪੂਲਿੰਗ ਨਹੀਂ, ਇਹ ਤਾਂ ਸਾਡੀ ਲਾਈਫ ਪੂਲਿੰਗ ਖਰਾਬ ਕਰਨ ਵਾਲੀ ਗੱਲ ਹੈ ਜੀ। ਇਹ ਕੋਈ ਇਹਦੇ 'ਚ ਕੋਈ ਪਾਲਿਸੀ ਸਾਨੂੰ ਚੰਗੀ ਨਹੀਂ ਗੀ, ਨਾ ਅਸੀਂ ਆਪਣੀ ਜ਼ਮੀਨ ਕਿੱਦਾਂ ਅਕਵਾਇਰ ਹੋਣ ਦੇਣੀ ਆ, ਨਾ ਹੋਣੀ ਆ। ਆਹ ਵੇਖੋ ਜੀ, ਸਾਡੇ ਲਾਗੇ ਅੱਗੇ ਪੁੱਡਾ ਨੇ ਕਲੋਨੀ ਕੱਟੀ 88 ਕਿੱਲਿਆਂ 'ਚ, ਉਹਨੂੰ 12 ਸਾਲ ਹੋ ਗਏ ਕੱਟੀ ਨੂੰ। ਉਦੋਂ ਵੀ ਇਹਨਾਂ ਧੱਕੇ ਨਾਲ ਸਰਕਾਰ ਨੇ ਲੈਣ ਵਾਲੀ ਗੱਲ, ਪਰ ਉਹਨਾਂ ਫਿਰ ਵੀ ਪੈਸੇ ਦਿੱਤੇ ਨਗਦ, ਉਸੇ ਵੇਲੇ ਪੈਸੇ ਦੇ ਕੇ ਚਲੋ ਲੋਕਾਂ ਨੇ ਜ਼ਮੀਨ ਜਿਹਨੂੰ ਲੋੜ ਸੀ ਜਿੰਨੀ ਜਿੰਨੀ ਲੱਲੀ। ਅਜੇ ਤੱਕ ਉਹ ਡਿਵੈਲਪ ਨਹੀਂ ਹੋਈ, 88 ਕਿੱਲੇ ਨਹੀਂ ਹੋਏ। ਆ 160 ਕਿੱਲੇ ਅੱਜ ਪਲਾਟ ਕੱਟ ਕੇ ਤੇ ਜ਼ਿਮੀਂਦਾਰ ਨੂੰ ਆਂਦੇ ਵੀ ਤੁਹਾਨੂੰ 2 ਕਨਾਲਾਂ ਥਾਂ ਦਾਂਗੇ ਤੇ ਤੁਸੀਂ ਆਪ ਸੇਲ ਕਰ ਲਿਓ। ਉਹ ਤੇ 40 ਸਾਲ ਨਹੀਂ ਹੋਣੇ ਜੱਟਾਂ ਕੋਲ ਸੇਲ, ਜੱਟ ਕਿੱਦਾਂ ਕਰਨਗੇ? ਜੱਟ ਦੀ ਤੇ ਇੱਕੋ ਹੀ ਖੁਆਇਸ਼ ਹੁੰਦੀ ਆ ਵੀ ਇੱਥੋਂ ਮੈਂ 1 ਕਿੱਲਾ ਵੇਚਾਂ ਸ਼ਹਿਰ ਲਾਗੋਂ ਤੇ ਬਾਹਰੋਂ ਕਿਤੇ 5, 6, 7 ਕਿੱਲੇ ਸਾਨੂੰ ਮਿਲ ਜਾਣ। ਤੇ ਇਹ ਇਦਾਂ ਜ਼ਿਮੀਂਦਾਰਾਂ ਨੇ ਕਿਸੇ ਨੇ ਜ਼ਮੀਨ ਨਾ ਛੱਡਣੀ ਆ, ਨਾ ਮਿਲਣੀ ਆ, ਨਾ ਹੋਣ ਦੇਣੀ ਆ। ਇਹ ਵੇਖੋ ਜੀ, ਜ਼ਮੀਨ ਇੱਥੇ ਆ ਗੱਲ ਹੈ ਵੀ ਵੇਖੋ ਸ਼ਹਿਰ ਦੇ ਕੋਲ ਆ, ਇਹ ਤੇ ਅਕਵਾਇਰ ਕਰਨ ਵਾਲੀ ਜ਼ਮੀਨ ਹੀ ਨਹੀਂ। ਜ਼ਰੂਰ ਇਹ ਵਾਹੀ ਜੋਗੀ ਇਹਨਾਂ ਅਕਵਾਇਰ ਕਰਨੀ ਆ। ਹੋਰ ਆ ਕਿੰਨੀਆਂ ਇੰਡਸਟਰੀਆਂ ਵਿਹਲੀਆਂ ਪਈਆਂ ਨੇ ਦੂਜੇ ਤੀਜੇ ਉਧਰ ਵੀ ਕਿਤੇ ਕਿਤੇ ਕਰ ਹੀ ਸਕਦੇ ਆ। ਇੱਕ ਵੀ ਜ਼ਿਮੀਂਦਾਰ ਸਹਿਮਤ ਨਹੀਂ ਗਾ ਇਸ ਗੱਲ 'ਚ ਵੀ ਅਸੀਂ ਵੀ ਪੈਲੀ ਛੱਡਣੀ ਆ, ਕੋਈ ਆਂਦਾ ਆਪਾਂ ਨਹੀਂ ਦੇਣੀ।
ਰੋਕੋਗੇ ਤਾਂ?
ਰੋਕਾਂਗੇ, ਸਾਨੂੰ ਮਰਨਾ ਪਏ ਭਾਵੇਂ ਅਸੀਂ ਰੋਕਾਂਗੇ, ਅਸੀਂ ਨਹੀਂ ਹੋਣ ਦਾਂਗੇ। ਜਿਹੜੀਆਂ ਦਿੱਲੀ ਦੀਆਂ ਟੀਮਾਂ ਆਣ ਕੇ ਬੈਠੀਆਂ, ਉਹ ਕਾਹਦੇ ਵਾਸਤੇ? ਅੱਗੇ ਲੈ ਗਈਆਂ ਪੰਜਾਬ ਨੂੰ ਲੁੱਟ ਕੇ, ਹੋਰ ਲੈ ਜਾਣਗੀਆਂ ਉਹ। ਸਾਲ ਅਜੇ ਹੈਗਾ ਇਹਨਾਂ ਦਾ ਇੱਕ, ਪਰ ਅਸੀਂ ਲੁੱਟ ਨਹੀਂ ਹੋਣ ਦਾਂਗੇ।
ਹਜ਼ਾਰਾ ਸਿੰਘ ਜੀ, ਇਹ ਡਾਕੂਆਂ ਦੀ ਇਹ ਪਾਰਟੀ ਆ ਗਈ ਹੈ, ਧੋਖੇ ਨਾਲ ਆ ਗਈ ਹੈ। ਇਹਨਾਂ ਦਾ 6 ਮਹੀਨੇ ਸਾਲ ਰਹਿ ਗਿਆ ਹੁਣ, ਇਹ ਕੀ ਕਰਨਗੇ? ਕੁਛ ਨਹੀਂ ਹੋਣਾ ਇਹਨਾਂ ਕੋਲ। ਇਹਨਾਂ ਨੂੰ ਲੋਕਾਂ ਨੇ ਅੱਜ ਤੋਂ 6 ਮਹੀਨਿਆਂ ਨੂੰ ਭਜਾ ਦੇਣਾ। ਇਹ ਆਪ ਜ਼ਮੀਨ ਐਕਵਾਇਰ ਕਰਕੇ ਤੇ ਇਹ ਦੂਸਰੀਆਂ ਸਰਕਾਰਾਂ ਆਉਣੀਆਂ ਨੇ ਬਾਅਦ ਚ, ਇਹ ਜੱਟਾਂ ਦੀ ਬਰਬਾਦੀ ਕਰ ਜਾਣਗੇ। ਬਿਲਕੁਲ ਜ਼ਮੀਨ ਨਹੀਂ ਦਾਂਗੇ। ਬੜਾ ਵੱਡਾ ਸੰਘਰਸ਼ ਵਿੱਢਾਂਗੇ, ਆਪਣੀਆਂ ਜਾਨਾਂ ਦੇਣ ਨੂੰ ਤਿਆਰ ਹਾਂ, ਜਾਨਾਂ ਦੇਣ ਨੂੰ ਤਿਆਰ ਹਾਂ।
ਲੋੜ ਪਈ
ਇਹ ਭਈਏ ਜਿਹੜੇ ਆ ਯੂਪੀ, ਇਹ ਆਪਣਾ ਦਿੱਲੀ ਦੇ, ਭਜਾਵਾਂਗੇ ਇੱਥੋਂ। ਇਹ ਸਾਰੇ ਬਿਲਕੁਲ ਇਕਜੁੱਟ ਨੇ ਔਰ ਇਹ ਸਰਕਾਰ ਨੂੰ ਭਜਾਵਾਂਗੇ। ਬਗੈਰ ਸਾਡੇ ਮਤਲਬ ਸਲਾਹ ਕੀਤਿਆਂ ਬਗੈਰ ਹੀ ਆਪਣੇ ਨੋਟੀਫਿਕੇਸ਼ਨ ਕੱਢੀ ਜਾਂਦੀ ਹੈ। ਇਹਨਾਂ ਨੂੰ ਬਿਲਕੁਲ ਆਪੇ ਪੈਲੀਆਂ ਤੇ ਨਹੀਂ ਵੜਨ ਦਾਂਗੇ।
ਹਾਂਜੀ, ਬਲਦੇਵ ਸਿੰਘ ਜੀ। ਸਰ ਦੇਖੋ, ਇਹ ਜਿਹੜੀ ਲੈਂਡ ਪੂਲਿੰਗ ਦੀ ਸਕੀਮ ਹੈ, ਇਹ ਬਹੁਤ ਘਾਤਕ ਹੈ ਕਿਸਾਨਾਂ ਵਾਸਤੇ, ਕਿਉਂਕਿ ਇਹ ਜ਼ਮੀਨ ਖੋਹ ਕੇ ਸਾਡੇ ਕੋਲੋਂ ਕਾਰਪੋਰੇਟ ਘਰਾਣਿਆਂ ਨੂੰ ਇਹ ਦੇਣੇ ਚਾਹੁੰਦੇ ਨੇ ਤੇ ਸਾਨੂੰ ਹੱਥਲ ਕਰਨਾ ਚਾਹੁੰਦੇ ਨੇ। ਸਾਡੇ ਬੱਚੇ ਅੱਗੋਂ ਕੀ ਕਰਨਗੇ, ਕੀ ਕਮਾਉਣਗੇ? ਹਾਂਜੀ, ਉਹ ਪਰਦੇਸੀਆਂ ਵਾਂਗੂ ਫਿਰ ਦਿਹਾੜੀਆਂ ਕਰਨਗੇ, ਜੋ ਅਸੀਂ ਨਹੀਂ ਚਾਹੁੰਦੇ ਇਹ ਕੰਮ ਨੂੰ। ਹਾਂਜੀ, ਤੇ ਇਹ ਇੱਕ ਏਕੜ ਦੇ ਪਿੱਛੇ ਸਾਨੂੰ 2 ਕਨਾਲਾਂ ਜ਼ਮੀਨ ਦੇਣੀ ਚਾਹੁੰਦੇ ਨੇ ਵਿੱਚੋਂ, ਤੇ ਬਾਕੀ ਜ਼ਮੀਨ ਕਿੱਥੇ ਗਈ ਜੀ? ਬਾਕੀ ਇਹ ਖਾ ਗਏ। ਜ਼ਮੀਨਾਂ ਨੂੰ ਖੋਹ ਕੇ ਸਾਡੇ ਕੋਲੋਂ ਤੇ ਸਾਨੂੰ ਬੇਘਰ ਕਰਨਾ ਚਾਹੁੰਦੇ ਨੇ। ਅੱਗੇ 47 ਦਾ ਉਜਾੜਾ ਵੇਖਿਆ ਸਾਡੇ ਬਜ਼ੁਰਗਾਂ ਨੇ, ਹੁਣ ਇਹ ਫੇਰ ਸਾਨੂੰ ਉਜਾੜ ਕੇ ਤੇ ਇਹ ਕਿੱਥੇ ਘਲਾਉਣਾ ਚਾਹੁਣਗੇ? ਅਸੀਂ ਕਿੱਥੇ ਜਾਵਾਂਗੇ? ਸਰ, ਇਹਨਾਂ ਨੂੰ ਟਕਰਾਅ ਹੋਣਾ ਹੈ ਜ਼ਿਮੀਂਦਾਰ ਦੇ ਨਾਲ, ਕਿਸਾਨਾਂ ਦੇ ਨਾਲ। ਇਹ ਜਿਹੜੀ ਜ਼ਮੀਨ ਆ ਨਾ, ਇਸ ਤਰ੍ਹਾਂ ਤੇ ਅਸੀਂ ਨਹੀਂ ਜਾਣ ਦਿਆਂਗੇ। ਇਹ ਮਾਂ ਹੁੰਦੀ ਹੈ ਜੱਟ ਦੀ, ਤੇ ਇਹਦੇ ਉੱਤੇ ਜੇ ਕੋਈ ਹਾਵੀ ਹੋਣਾ ਚਾਹੇਗਾ ਤੇ ਫੇਰ ਅਸੀਂ ਮਰਨ ਮਰਾਉਣ ਤੱਕ ਇਹ ਨਹੀਂ ਜ਼ਮੀਨ ਖੋਹਣ ਨਹੀਂ ਦਿੱਤੀ ਜਾਏਗੀ।
ਸ਼ਹੀਦੀਆਂ ਪਾ ਦਾਂਗੇ।
ਮੇਰਾ ਨਾਮ ਸਤਨਾਮ ਸਿੰਘ ਚੀਮਾ ਐਡਵੋਕੇਟ। ਦੇਖੋ ਜੀ, ਲੈਂਡ ਪੂਲਿੰਗ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਬਿਲਕੁਲ ਇਹਦੇ ਖਿਲਾਫ ਨੇ ਔਰ ਬਿਲਕੁਲ ਸਰਕਾਰ ਦਾ ਟਕਰਾਅ ਕਰਨ ਦੇ ਲਈ ਤਿਆਰ ਨੇ, ਕਿਉਂਕਿ ਜਿਹੜੀ ਜ਼ਮੀਨ ਹੈ ਉਹ ਕਿਸਾਨ ਦੀ ਮਾਂ ਹੈ। ਨੰਬਰ 2 ਤੇ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਹ ਛੋਟੇ ਕਿਸਾਨਾਂ ਵਾਸਤੇ ਨਹੀਂ ਬਣੀ ਹੈ। ਇੱਥੇ ਜਿਹੜੀ ਇਹ ਲੈਂਡ ਪੂਲਿੰਗ ਬਟਾਲਾ ਸ਼ਰਕੀ ਦੇ ਵਿੱਚ ਇਹ ਸਰਕਾਰ ਕਰ ਰਹੀ ਹੈ, ਇੱਥੇ ਆਲਰੇਡੀ ਪਹਿਲਾਂ 2013 ਚ ਪੰਜਾਬ ਡਿਵੈਲਪਮੈਂਟ ਅਥਾਰਟੀ ਨੇ ਲੈਂਡ 196 ਕਿੱਲੇ ਦਾ ਪਹਿਲਾਂ ਨੋਟੀਫਿਕੇਸ਼ਨ ਕੀਤਾ, ਉਹਨੂੰ ਘਟਾ ਕੇ ਫਿਰ 88 ਕਿੱਲੇ ਦਾ ਕੀਤਾ। ਉਹ ਅਜੇ ਤੱਕ ਇਹਨਾਂ ਕੋਲ ਅਨਡਿਵੈਲਪਡ ਪਈ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਜੇ, ਨਾਲ ਹੀ ਹੈਗੀ ਆ। ਉਦੋਂ ਬਾਅਦ ਇਹਨਾਂ ਨੇ ਜਿਹੜੀ ਪੋਟੈਂਸ਼ੀਅਲ ਲੈਂਡ ਹੈ, ਉਦੋਂ ਵੀ ਇਹਨਾਂ ਨੇ ਬਹੁਤ ਘੱਟ ਰੇਟ ਤੇ ਕਿਸਾਨਾਂ ਨੂੰ 46 47 ਲੱਖ ਰੁਪਇਆ ਦਿੱਤਾ ਸਿਰਫ, ਔਰ ਤਕਰੀਬਨ 3 ਕਰੋੜ ਦੇ ਹਿਸਾਬ ਨਾਲ ਹੁਣ ਉਹ ਸਰਕਾਰ ਵੇਚ ਰਹੀ। ਉਦੋਂ ਵੀ ਕਿਸਾਨਾਂ ਦੀ ਵੱਡੀ ਲੁੱਟ ਕੀਤੀ ਇਹਨਾਂ ਨੇ। ਇਹਨਾਂ ਨੇ ਇਹ ਤਾਂ ਕਹਿ ਰਹੇ ਵੀ ਕਿਸਾਨ ਦੀ ਸਹਿਮਤੀ ਤੋਂ ਬਗੈਰ ਨਹੀਂ ਲਈ ਜਾਏਗੀ, ਪਰ ਜਿਹੜਾ ਇਹਨਾਂ ਨੇ ਨੋਟੀਫਿਕੇਸ਼ਨ ਕੀਤਾ ਇਹਦੇ 'ਚ ਵੀ ਇਹਨਾਂ ਨੇ ਚੋਰ ਮੋਰੀਆਂ ਰੱਖੀਆਂ ਨੇ। ਇਸ ਨੋਟੀਫਿਕੇਸ਼ਨ ਦੇ ਵਿੱਚ ਵੀ ਇਹਨਾਂ ਨੇ ਬਕਾਇਦਾ ਇਹ ਪ੍ਰੋਵੀਜ਼ਨ ਰੱਖੀ ਹੈ ਕਿ ਜੇ ਇਸ ਲੈਂਡ ਪੂਲਿੰਗ 'ਚ ਕਿਸਾਨ ਸਹਿਮਤ ਨਹੀਂ ਹੁੰਦਾ ਤਾਂ ਇਹਦੇ 'ਚ ਪ੍ਰੋਵੀਜ਼ਨ ਹੈ ਵੀ ਜਿਹੜੀ ਸਰਕਾਰ ਹੈ can acquire the land under notification under the Land Acquisition Act 2013।
ਇਸ ਕਰਕੇ ਕਿਸਾਨ ਪੜ੍ਹਿਆ ਲਿਖਿਆ ਵੀ ਹੈ ਔਰ ਕਿਸਾਨ ਇਸ ਦੇ ਲਈ ਤਿਆਰ ਵੀ ਹੈ ਲੜਨ ਵਾਸਤੇ, ਕਿਉਂਕਿ ਲੈਂਡ ਪੂਲਿੰਗ ਸਕੀਮ ਜਿਹੜੀ ਹੈ 2013 ਚ ਇਹ ਪੰਜਾਬ ਆਪਣਾ ਬਟਾਲਾ ਅਰਬਨ ਸਟੇਟ ਫੇਸ ਜਿਹੜੀ ਹੈ ਡਿਵੈਲਪ ਹੋਈ ਹੈ ਔਰ 2000 ਅੱਜ 25 ਆ ਗਿਆ, 26 ਚੜ੍ਹ ਚੱਲਿਆ, ਅਜੇ ਤੱਕ ਅਨਡਿਵੈਲਪਡ ਪਈ ਹੈ। ਤੇ ਜਿਹੜੀ ਦੋ ਲੈਂਡ ਪੂਲਿੰਗ ਸਕੀਮ ਦੇ ਅੰਦਰ ਇਹ ਸਰਕਾਰ ਕਰਨਾ ਚਾਹੁੰਦੀ ਹੈ, ਉਹ ਕਦੋਂ ਡਿਵੈਲਪਮੈਂਟ ਹੋਏਗੀ ਉਹਦੀ ਤੇ ਕਦੋਂ ਕਿਸਾਨਾਂ ਨੂੰ ਜਾ ਕੇ ਉਹਦਾ ਮੁਆਵਜ਼ਾ ਮਿਲੇਗਾ? ਉਹ ਵੀ ਦੋ ਪਲਾਟ ਤੇ 30,000 ਰੁਪਏ ਜਿਹੜਾ ਇਹਨਾਂ ਨੇ ਰੱਖਿਆ ਆ, ਉਹ ਕਦੋਂ ਤੱਕ ਕਿਸਾਨ ਕਿੱਦਾਂ ਆਪਣਾ ਸਰਵਾਈਵ ਕਰੇਗਾ? ਇਸ ਕਰਕੇ ਜਿਹੜਾ ਲੈਂਡ ਪੂਲਿੰਗ ਸਕੀਮ ਹੈ, ਬਿਲਕੁਲ ਹੀ ਕਿਸਾਨਾਂ ਦੇ ਘਾਤਕ ਹੈ, ਕਿਸਾਨਾਂ ਦਾ ਮਾਰੂ ਸਕੀਮ ਹੈ। ਇਸ ਕਰਕੇ ਕਿਸਾਨ ਆਪਣੀ ਜ਼ਮੀਨ ਜਿਹੜੀ ਹੈ ਇਸ ਪੂਲਿੰਗ ਦੇ ਵਿੱਚ ਬਿਲਕੁਲ ਨਹੀਂ ਦੇਣਗੇ। ਜਦ ਤੱਕ ਕਿਸਾਨ ਜਿੰਦਾ ਆ, ਉਹਦੀ ਜ਼ਮੀਨ ਮਾਂ ਆ, ਉਹ ਤਦ ਤੱਕ ਜਿੰਦਾ ਆ। ਹੱਲ ਇਹਦਾ ਇਹੀ ਹੈ, ਕਿਸਾਨ ਨੂੰ ਸੁਚੇਤ ਹੋ ਜਾਣਾ ਚਾਹੀਦਾ। ਕਿਸਾਨ ਨੂੰ ਬਿਲਕੁਲ ਇਹੋ ਜਿਹੀਆਂ ਸਰਕਾਰ ਦੀਆਂ ਪਾਲਿਸੀਆਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਠੀਕ ਹੈ ਜੀ।
ਤੇ ਜਿਹੜੇ ਲਾਲਚੀ ਕਿਸਾਨ ਨੇ, ਉਹਨਾਂ ਦਾ ਕੀ ਕਰੋ?
ਲਾਲਚੀ ਕਿਸਾਨਾਂ ਦਾ ਫਿਰ ਉਹ ਤਾਂ ਆਪਣੇ ਆਪ ਨੂੰ ਮਾਰਨਗੇ ਜੀ, ਆਪਣੇ ਆਪ ਨੂੰ ਖਤਮ ਕਰਨਗੇ, ਆਪਣੀਆਂ ਪੀੜ੍ਹੀਆਂ ਨੂੰ ਖਤਮ ਕਰਨਗੇ। ਜਿਹੜੇ ਅਣਖੀ ਕਿਸਾਨ ਨੇ ਇੱਥੇ ਪੰਜਾਬ ਦੇ, ਵੈਸੇ ਤਾਂ ਇਹ ਜਿਹੜਾ ਚੰਕ 166 ਏਕੜ ਦਾ ਹੁਣ 60 ਦਾ ਕਰ ਰਹੀ ਹੈ ਸਰਕਾਰ, ਇਹਦੇ ਵਿੱਚ ਤੇ ਸਾਰੇ ਕਿਸਾਨ ਬੈਠੇ ਨੇ, ਕੋਈ ਵੀ ਇੱਕ 0% ਵੀ ਸਹਿਮਤ ਨਹੀਂਗਾ।